ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਾਮਲਾ ਬਟਾਲਾ ਦੇ ਜਲੰਧਰ ਰੋਡ ਦਾ ਹੈ, ਜਿੱਥੇ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਨਾਕੇਬੰਦੀ ਕਰਦੇ ਹੋਏ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਸੀ। ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸਨ ਜਾਂ ਫਿਰ ਕੋਈ ਹੋਰ ਕਮੀ ਸੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸਨ। ਉਸੇ ਦੌਰਾਨ ਇੱਕ ਕਾਲੀ ਸਕਾਰਪੀਓ ਭਜਾ ਲਈ ਤੇ ਇਹ ਸਭ ਦੇਖਦੇ ਹੋਏ ਬਟਾਲਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਵੱਲੋਂ ਵੀ ਸਕਾਰਪੀਓ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਰਾਸਤੇ ਵਿੱਚ ਸਕਾਰਪੀਓ ਨੂੰ ਘੇਰ ਲਿਆ ਤੇ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਸਕਾਰਪੀਓ ਦੀ ਅੱਗੇ ਨੰਬਰ ਪਲੇਟ ਵੀ ਨਹੀਂ ਲੱਗੀ ਹੋਈ ਸੀ ਤੇ ਸਾਰੇ ਸ਼ੀਸ਼ਿਆਂ ਤੇ ਕਾਲੀਆਂ ਜਾਲੀਆਂ ਲਗਾ ਰੱਖੀਆਂ ਸਨ ਅਤੇ ਜਦੋਂ ਸਕਾਰਪੀਓ ਚਾਲਕ ਨੌਜਵਾਨ ਦੀ ਤਲਾਸ਼ੀ ਲਈ ਤਾਂ ਉਹ ਖੁਦ ਬਟਾਲਾ ਪੁਲਿਸ ਦਾ ਹੀ ਮੁਲਾਜ਼ਮ ਨਿਕਲਿਆ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ ਗ੍ਰਿਫਤਾਰ ਕਰਕੇ ਕਾਗਜ਼ ਪੱਤਰ ਹੈਗੇ ਨੇ, ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ, ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਇਹ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ।
ਖੁਦ ਖੁਦ ਵੀ ਮੁਲਾਜ਼ਮ ਨੇ?
ਹੈਂ, ਇਹ ਮੁਲਾਜ਼ਮ ਆ ਮੁੰਡਾ ਜੀ।
ਖੁਦ ਮੁਲਾਜ਼ਮ ਆ? ਠੀਕ ਹੈ। ਤੇ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਾਈ ਗਈ?
ਉਹ ਗੱਡੀ 'ਚ ਇੱਕ ਤੇ ਅੱਗੇ ਨੰਬਰ ਪਲੇਟ ਹੈ ਨਹੀਂ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜ਼ੀ ਕੀਤੀ ਇਹਨਾਂ ਨੇ।
ਤੁਹਾਨੂੰ ਲੱਗਦਾ ਕਿ ਆਪਣੀ ਜ਼ਿੰਮੇਵਾਰੀ ਨਹੀਂ ਸਮਝਣੀ ਚਾਹੀਦੀ ਮੁਲਾਜ਼ਮ ਹੁੰਦਿਆਂ ਹੋਇਆਂ ਵੀ ਪੁਲਿਸ ਦਾ ਨਾਕਾ ਵੇਖ ਕੇ ਗੱਡੀ ਭਜਾ ਲੈਣੀ?
ਦੇਖੋ ਜੀ, ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ 'ਤੇ ਹਾਂ, ਕਿਤੇ ਐਸ ਐਚ ਓ ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁੱਕ ਲੁੱਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ। ਚਲੋ,
ਲੱਗਦਾ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰ ਦਾ ਵੀ ਨੁਕਸਾਨ ਹੋ ਸਕਦਾ?
ਹੋ ਸਕਦਾ ਇਹ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤਾਂ ਜ਼ਰੂਰ ਹੋ ਸਕਦਾ ਜੀ।
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੀ, ਇਹਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਕੋਈ ਪੰਜ ਸੱਤ ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜਾਊਗੀ।
ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭਜਾਈ?
ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ।
ਕੀ ਕਹਿਣਾ ਚਾਹੁੰਦੇ ਤੁਸੀਂ ਵੈਸੇ ਬੱਸ ਚਾਲਕਾਂ ਨੂੰ, ਗੱਡੀ ਚਾਲਕਾਂ?
ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ, ਪੁਲਿਸ ਤੁਹਾਡੀ ਮਦਦ ਲਈ ਹਮੇਸ਼ਾ। ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ, ਕੋਈ ਖਰਾਬ ਨਹੀਂ ਕਰਦਾ, ਪੁਲਿਸ ਤੁਹਾਡੀ ਸਹਾਇਤਾ ਲਈ ਆ। ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ ਤਾਂ ਪੁਲਿਸ ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੁੰਦਾ, ਅੱਧੀ ਰਾਤ ਹੋਏ ਭਾਵੇਂ ਦਿਨ ਹੋਏ। ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ, ਪੁਲਿਸ ਦੇ ਇਸ਼ਾਰੇ 'ਤੇ ਰੁਕ ਜਾਓ। ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ, ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ।
State special operation cell Mohali ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਰਾਜਸਥਾਨ ਨਿਵਾਸੀ ਰਜਤ ਨੂੰ ਦੋ ਨਾਜਾਇਜ਼ ਅਸਲਿਆਂ ਸਮੇਤ ਗ੍ਰਿਫਤਾਰ ਕੀਤਾ। ਪੁੱਛਗਿੱਛ ਦੌਰਾਨ ਗੱਲ ਸਾਹਮਣੇ ਆਈ ਹੈ ਕਿ ਰਜਤ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਗੁਰਗਾ ਹੈ, ਜਿਸ ਨੂੰ ਅੱਜ ਸਟੇਟ ਆਪਰੇਸ਼ਨ ਸੈੱਲ ਮੋਹਾਲੀ ਵੱਲੋਂ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਇੱਕ ਸਾਡੇ ਕੋਲ ਮੁਕੱਦਮਾ ਦਰਜ ਹੋਇਆ ਸੀਗਾ ਇੱਕ ਸੌ ਸਤਾਸੀ ਨੰਬਰ, ਉਹਦੇ ਵਿੱਚ ਪਹਿਲਾਂ ਦੋਸ਼ੀ ਫੜਿਆ ਸੀਗਾ ਅਸੀਂ ਰਜੇਸ਼ ਸਿੰਘ। ਰਜੇਸ਼ ਸਿੰਘ ਦੀ ਨਿਸ਼ਾਨਦੇਹੀ ਤੇ ਅੱਗੇ ਦੋ ਬੰਦੇ ਅਸੀਂ ਅਰੈਸਟ ਕੀਤੇ ਆ ਤੇ ਤਿੰਨ ਸੌ ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਕੀਤੀ।
ਟੋਟਲ ਕਿੰਨੀ ਹੈ ਜਿਹੜਾ ਪਹਿਲਾਂ ਫੜਿਆ ਗਿਆ ਉਹ ਤੇ ਕਿੰਨੀ?
ਉਹ ਤੋਂ ਡੇਢ ਸੌ ਗ੍ਰਾਮ ਸੀਗੀ, ਸਾਢੇ ਚਾਰ ਸੌ ਗ੍ਰਾਮ ਟੋਟਲ।
ਤੇ ਤੇ ਹੁਣ ਕਿੰਨੇ ਦਿਨ ਦਾ ਰਿਮਾਂਡ?
ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ ਇਹਦਾ।
ਸਵਰਗੀ ਮਹਿੰਦਰ ਸਿੰਘ ਮੋੜ ਕਬੱਡੀ ਪ੍ਰਮੋਟਰ ਦੀ ਯਾਦ ਨੂੰ ਸਮਰਪਿਤ ਦਸ਼ਮੇਸ਼ ਸਪੋਰਟਸ ਅਤੇ ਕਲਚਰਲ ਕਲੱਬ ਰਜ ਕੜਾਹਲ ਕਲਾ ਕਪੂਰਥਲਾ ਵੱਲੋਂ ਸਮੂਹ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਤੇ ਐਨ ਆਰ ਆਈਜ਼ ਵੀਰਾਂ ਦੇ ਸਹਿਯੋਗ ਨਾਲ ਦਸਵਾਂ ਗੋਲਡ ਕਬੱਡੀ ਕੱਪ ਪਿੰਡ ਕੜਾਲ ਕਲਾ ਕਪੂਰਥਲਾ ਵਿਖੇ ਕਰਵਾਇਆ ਗਿਆ। ਗੋਲਡ ਕਬੱਡੀ ਕੱਪ ਦਾ ਉਦਘਾਟਨ ਅਜੀਤ ਸਿੰਘ ਮਿੱਠਾ ਤੇ ਸਰਪੰਚ ਜਸਵੰਤ ਸਿੰਘ ਚਾਹਲ ਨੇ ਸਾਂਝੇ ਤੌਰ ਤੇ ਕੀਤਾ ਤੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੰਦਿਆਂ ਆਖਿਆ ਹੈ ਕਿ ਖੇਡਾਂ ਮਨੁੱਖੀ ਸਰੀਰ ਨੂੰ ਤੰਦਰੁਸਤੀ ਤੇ ਦਿਮਾਗ ਨੂੰ ਚੁਸਤੀ ਫੁਰਤੀ ਪ੍ਰਦਾਨ ਕਰਦੀਆਂ ਤੇ ਖੇਡਾਂ ਰਾਹੀਂ ਨੌਜਵਾਨ ਪੀੜ੍ਹੀ ਨੂੰ ਬੁਰਾਈਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ। ਤੇ ਕਬੱਡੀ ਕਲੱਬਾਂ ਦਾ ਉਦਘਾਟਨ ਹਰਬੰਸ ਸਿੰਘ ਮੈਰੀਪੁਰ ਵੱਲੋਂ ਕੀਤਾ ਗਿਆ।
ਮੈਂ ਇਹਨਾਂ ਦਾ ਧੰਨਵਾਦੀ ਹਾਂ। ਅਸੀਂ ਵੀ ਸਪੋਰਟਸ 'ਚ ਰਹੇ ਹਾਂ, ਮੇਰੇ ਨਾਲ ਵੀਰ ਬਲਕਾਰ ਜੀ, ਇਹ ਇੰਟਰਨੈਸ਼ਨਲ ਪਲੇਅਰ ਰਹੇ ਨੇ, ਟੌਪ ਦੇ ਪਲੇਅਰ ਨੇ। ਅਸੀਂ ਇਹਨਾਂ ਵੱਲੋਂ ਵੀ, ਮੈਂ ਹੀ ਆਪਣੇ ਵੱਲੋਂ ਵੀ ਅਸੀਂ ਉਪਰਾਲੇ ਕਰ ਰਹੇ ਹਾਂ ਵੀ ਕੋਈ ਵੀ ਪਿੰਡ ਵਾਲਾ ਆਪਦੇ ਪਿੰਡ ਮੈਚ ਕਰਾਵੇ, ਅਸੀਂ ਉਹਨਾਂ ਨੂੰ ਇੱਕੀ ਹਜ਼ਾਰ ਰੁਪਈਆ ਆਪਣੀ ਵੱਲੋਂ ਦਾਂਗੇ। ਹੋ ਸਕਦਾ ਜੇ ਉਹਨਾਂ ਨੂੰ ਜ਼ਿਆਦਾ ਲੋੜ ਹੋਵੇ, ਅਸੀਂ ਉਹ ਵੀ ਹੈਲਪ ਕਰਾਂਗੇ। ਤੇ ਜਿਸ ਕਿਸੇ ਨੇ ਆਪਦੇ ਪਿੰਡ ਵਿੱਚ ਕੈਂਪ ਲਾਉਣਾ ਹੋਵੇ ਆਪਣੇ ਸਪੋਰਟਸ ਦਾ, ਤੇ ਉਹਦਾ ਕੋਚ ਦੀ ਅਸੀਂ ਮੈਂ ਆਪਦੀ ਵੱਲੋਂ ਪਰਸਨਲ ਵੀ ਉਹਨੂੰ ਆਪਣੇ ਉਹਦਾ ਜੋ ਵੀ ਤਨਖਾਹ ਹੋਊਗੀ, ਉਹ ਮੈਂ ਆਪਦੀ ਵੱਲੋਂ ਕਰੂੰਗਾ। ਤੇ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਹਦੇ ਨਾਲ ਸਾਡੇ ਬੱਚੇ ਔਰ ਅਸੀਂ ਵੀ ਵੀ ਆਪਾਂ ਉਹਨਾਂ ਨੂੰ ਅਹ, ਵੇਖਣ ਜਾਈਏ ਔਰ ਬੱਚੇ ਖੇਡਣ ਔਰ ਸਾਰਿਆਂ ਦਾ ਮਨੋਰੰਜਨ ਹੋਵੇ। ਤੇ ਜਿਹੜੇ ਆ ਟੀਵੀ ਆ ਜਾਂ ਨਸ਼ੇ ਆ, ਇਹਨਾਂ ਤੋਂ ਆਪਣੇ ਅਹ, ਜੋ ਬੱਚੇ ਆ ਜਾਂ ਆਪਣੀ ਕਮਿਊਨਿਟੀ ਆ, ਉਹ ਆਪਣੇ ਬਚੇ। ਵਾਹਿਗੁਰੂ ਜੀ ਕਾ ਖਾਲਸਾ।
ਜਿਸ ਤਰ੍ਹਾਂ ਕਿ ਤੁਸੀਂ ਕੁਸ਼ਤੀ ਨੂੰ ਕਾਫੀ ਪ੍ਰਮੋਟ ਕਰਦੇ ਹੋ, ਆਹ ਗੱਦਿਆਂ ਦੀਆਂ ਕੁਸ਼ਤੀਆਂ ਤੁਸੀਂ ਕਰਵਾਉਂਦੇ ਹੋ, ਹੋਰ ਖੇਡਾਂ ਲਈ ਵੀ ਉਪਰਾਲਾ ਹੋਊਗਾ ਅੱਗੇ?
ਮੈਂ ਕਿਹਾ ਜੀ, ਅਸੀਂ ਜੋ ਵੀ ਆਪਣੇ ਆਪ ਦੇ ਪਿੰਡਾਂ ਵਿੱਚ ਕਰਨਾ ਚਾਹਵੇ, ਅਸੀਂ ਆਪਦੇ ਕਲੱਬ ਵੱਲੋਂ ਉਹਨਾਂ ਨੂੰ ਕੋਈ ਵੀ ਮੈਚ ਕਰਾਵੇ, ਉਹ ਸਾਡੇ ਕਲੱਬ ਨੂੰ ਸੱਦੇ, ਅਸੀਂ ਉਹਨਾਂ ਨੂੰ ਘੱਟੋ ਘੱਟ ਇੱਕੀ ਹਜ਼ਾਰ ਦਾਂਗੇ। ਹਾਂ, ਉਹਨਾਂ ਨੂੰ ਜੇ ਜ਼ਿਆਦਾ ਲੋੜ ਹੋਊਗੀ ਜਾਂ ਉਹਨਾਂ ਦੇ ਆਪਣੇ ਕੋਈ ਮਨੀ ਪ੍ਰੋਬਲਮ ਹੋਏ, ਤੇ ਅਸੀਂ ਜਿੰਨੇ ਜੋਗੇ ਆ ਹੋਰ ਵੱਧ ਕੇ ਹੋਰ ਵੀ ਹੈਲਪ ਕਰਾਂਗੇ।
ਕਪੂਰਥਲਾ ਸ਼ਹਿਰ ਵਿੱਚ ਲੁੱਟ ਖੋਹ ਅਤੇ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰ ਚੋਰੀ ਦੀਆਂ ਘਟਨਾਵਾਂ ਦਾ ਸਾਹਮਣੇ ਆਇਆ ਤੇ ਚੋਰਾਂ ਵੱਲੋਂ ਤੜਕਸਾਰ ਸ਼ਹਿਰ ਵਿੱਚ ਪੰਜ ਵੱਖ-ਵੱਖ ਥਾਵਾਂ ਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਵੱਲੋਂ ਸ਼ਹਿਰ ਵਿੱਚ ਮਾਰਕਫੈਡ ਚੌਂਕ ਵਿਖੇ ਦੁਕਾਨ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਉੱਥੇ ਸ਼ਹਿਰ ਦੇ ਅੰਮ੍ਰਿਤਸਰ ਰੋਡ ਤੇ ਪੈਂਟ ਸਟੋਰ ਦੀਆਂ ਪੇਂਟ ਸਟੋਰ ਦੀਆਂ ਦੁਕਾਨਾਂ ਅਤੇ ਕਰਿਆਨੇ ਦੀ ਦੁਕਾਨਾਂ ਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ।
ਅਤੇ ਇਹ ਦੁਕਾਨਾਂ ਸਾਡੀਆਂ ਇੱਥੇ ਤਿੰਨ ਹੈ ਜੀ, ਸਰੀਏ ਦੀਆਂ, ਪਲਾਈਵੁੱਡ ਦੀਆਂ ਅਤੇ ਪੇਂਟ ਦੀਆਂ। ਤਿੰਨਾਂ ਦੁਕਾਨਾਂ ਦੇ ਸ਼ਟਰ ਤੋੜੇ ਗਏ ਆ ਅਤੇ ਗੱਲੇ ਸਾਰੇ ਟੁੱਟੇ ਆ ਜੀ। ਅਤੇ ਨੀਅਰ ਅਬਾਊਟ ਰਾਤ ਨੂੰ ਤਿੰਨ ਕੁ ਵਜੇ ਚੋਰੀ ਹੋਈ ਆ ਇੱਥੇ। ਅਸੀਂ ਸਾਰੇ ਪਹੁੰਚੇ ਆ ਜੀ, ਸਵੇਰੇ ਆ ਕੇ ਦੇਖਿਆ ਹੈਗੇ ਚੋਰੀ ਬਹੁਤ ਨੁਕਸਾਨ ਹੋਇਆ, ਤਿੰਨੇ ਸ਼ਟਰ ਟੁ- ਟੁੱਟੇ ਹੋਏ ਆ ਅਤੇ ਨੀਅਰ ਅਬਾਊਟ ਕੈਸ਼ ਜਿਹੜਾ ਵਾ ਇੱਥੋਂ ਚੱਕਿਆ ਗਿਆ ਵਾ ਜੀ। ਸਾਡਾ ਨੁ- ਕੈਸ਼ ਹੈ ਜੀ ਇੱਕ ਪੱਚੀ ਤੀਹ ਹਜ਼ਾਰ ਇੱਕ ਦੁਕਾਨ 'ਤੇ, ਇੰਨਾ ਕੁ ਤੀਹ ਹਜ਼ਾਰ ਦੂਜੀ ਦਾ ਵਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਭਾਅ ਜੀ ਤੁਹਾਡੇ ਦਾ? ਓਕੇ।
ਅਤੇ ਬਾਕੀ ਹੋਰ ਜਿੱਦਾਂ ਸਮਾਨ ਸਮੂਨ ਬਿਖਰਿਆ ਪਿਆ ਵਾ, ਕੁਛ ਲੈ ਗਏ ਆ। ਕਾਫੀ ਕੋਸਟਲੀ ਚੀਜ਼ਾਂ ਜਿਹੜੀਆਂ ਵਿੱਚੋਂ ਇੱਥੋਂ ਗਈਆਂ ਵਾ, ਹਾਰਡਵੇਅਰ ਦੁਕਾਨ ਤੋਂ ਕਾਫੀ ਕੋਸਟਲੀ ਚੀਜ਼ਾਂ ਗਈਆਂ।
ਰੌਕ ਗਾਰਡਨ ਦੇ ਨਿਰਮਾਤਾ ਪਦਮ ਸ਼੍ਰੀ ਸਵਰਗੀ ਨੇਕ ਚੰਦ ਦੀ ਅੱਜ ਸੌਵੀਂ ਜਯੰਤੀ ਹੈ, ਜਿਸ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਰੌਕ ਗਾਰਡਨ ਵਿਖੇ ਪੂਰੇ ਇੱਕ ਹਫ਼ਤੇ ਦੇ ਪ੍ਰੋਗਰਾਮ ਕਰਵਾਏ ਜਾ ਰਹੇ ਹਨ। ਪ੍ਰਸ਼ਾਸਨ ਨੇ ਜਿੱਥੇ ਸਵਰਗੀ ਨੇਕ ਚੰਦ ਨੂੰ ਸ਼ਰਧਾਂਜਲੀ ਭੇਂਟ ਕੀਤੀ, ਉੱਥੇ ਉਹਨਾਂ ਦੇ ਨਾਲ ਸਵਰਗੀ ਨੇਕ ਚੰਦ ਦੇ ਪੁੱਤਰ ਅਨੁਜ ਸੈਣੀ, ਸਲਾਹਕਾਰ ਰਾਜੀਵ ਵਰਮਾ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹਾਜ਼ਰ ਸਨ। ਇਸ ਦੌਰਾਨ ਪ੍ਰਬੰਧਕ ਗੁਲਾਬ ਚੰਦ ਕਟਾਰੀਆ ਨੇ ਉੱਥੇ ਲਗਾਈ ਗਈ ਪ੍ਰਦਰਸ਼ਨੀ ਨੂੰ ਵੀ ਦੇਖਿਆ।
ये उनके द्वारा बनाया गया है।
देखो, क्या है कि नेकचंद जी की यह शताब्दी वर्ष और वास्तव में एक असाधारण व्यक्ति ने असाधारण चीज़ खड़ी कर दी। ये भी शायद देश में पहली बार किसी व्यक्ति ने जो फालतू पड़ा सामान है उसको इकट्ठा किया और बड़ी मेहनत से अठारह साल तक लगातार अननोन आदमी की तरह से वो इस काम में करते रहे। सामान्यतः वो सिविल जो इंजीनियरिंग डिपार्टमेंट उसमें एक छोटा कर्मचारी था। इस स्थान पर बिल्कुल बंजर पड़ा था। उसने आकर के उन्नीस सौ छप्पन सत्तावन में अपने काम को शुरू किया और पहली बार लोगों के सामने पिचहत्तर में ये आया, छिहत्तर में उसका हुआ। आज जो जो भी चंडीगढ़ आता है वो अपने पहले मार्क करके आता है कि मुझे चंडीगढ़ में कौन कौन से स्थान देखने हैं, तो इसको देखने के लिए आता है। मैं सोचता हूँ ये वेस्ट मटेरियल का इतना अच्छा कंपोजिशन करके आने वाले टूरिस्ट को विभिन्न प्रकार की आकृतियों से उन्होंने जोड़ने का प्रयास किया और ये हमको समझाने का प्रयास किया कि दुनिया में कोई चीज़ वेस्ट नहीं है। अगर मेहनत करना चाहो तो वेस्ट से उपयोगी चीज़ बना करके जनता को दे सकते हो। तो एक आदमी के प्रयास से इतना बड़ा प्रोजेक्ट बन सकता है, तो हम भी तो आखिर इंसान ही हैं, वो भी तो एक इंसान ही था। तो उसके कारण से उसका यह जो प्रोजेक्ट है उसके कारण से उनको चौरासी में पद्मश्री अवार्ड दिया गया। तो एक तरह से एक मैसेज देने का प्रयास किया कि व्यक्ति अगर मन में ठान ले तो असंभव को संभव कर सकता है। जो लोग यहाँ देखने आते हैं उनकी एक बुक यहाँ विजिटिंग रखना चाहिए, उसमें से अगर वो कोई सुझाव देते हैं कि ये कमी है, ये कमी है, इसमें ये सुधार है, ये सुधार है, या यहाँ के भी जो अच्छे टेक्निकल लोग हैं वो अपनी उसमें लिखी जाएं, तो हम प्रयत्न करेंगे उसके अनुसार जो जो किया जा सकता है, संभव है, वो हम करेंगे।
तो पंजाब में जो बॉर्डर बॉर्डर
Sir, step.
आ रहा है, उसको लेकर कुछ कर रहे हैं?
सर, आप बॉर्डर की तरफ की बात भी करेंगे सर कि नशा जो आ रहा है पंजाब में,
साइड में करो।
हाँ
उसको लेके क्या कार्रवाई की जाए?
पंजाब जो बॉर्डर बॉर्डर पार से नशा आ रहा है, उसको लेकर आप बॉर्डर भी गए थे, कुछ है?
देखो, ऐसा है कि मैं स्वयं भी यहाँ नशा मुक्त के बारे में कई लोग प्रयास कर रहे हैं और पिछले लंबे समय से कर रहे हैं।
जी जी
और कल भी मैं जो यहाँ का बहुत ऑथर है, लेखक है, है ना, खुशवंत सिंह, उनकी पदयात्रा चलती है सात से ग्यारह। मैं भी दस और ग्यारह उनके साथ पदयात्रा करूंगा और जनता को भी ये निवेदन करूंगा कि वास्तव में इस नशा मुक्त को करना है तो कानून केवल इसको रोक नहीं पाएगा। जन जागरण उसमें एक सबसे मजबूत साधन है और उसमें भी अगर महिलाओं को इस अभियान में जोड़ें तो नशा मुक्ति पर कंट्रोल करने में सबसे ज़्यादा इफेक्टिव कोई है तो वो माँ बहन है।
कब कर रहे हैं सर आप पदयात्रा ये?
मैं दस और ग्यारह को दस और ग्यारह को पदयात्रा में रहूँगा।
दिसंबर।
पहले दिन आठ किलोमीटर है, दूसरे दिन सात किलोमीटर है।
सुखबीर सुखबीर बादल पे हमला हुआ सर, उसको क्या देखते हैं?
बहुत बहुत शुक्रिया।
ਲੁਧਿਆਣਾ ਵਿੱਚ ਪਾਵਰਕਾਮ ਦੇ ਜੇਈ ਨਾਲ ਲੱਖਾਂ ਰੁਪਏ ਦੀ ਬਲੈਕਮੇਲ ਕਰ ਠੱਗੀ ਮਾਰਨ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਲਜ਼ਮ ਕੋਲੋਂ ਵੀਹ ਲੱਖ ਦਾ ਸੋਨਾ ਸਣੇ ਬੈਂਕ ਖਾਤਿਆਂ ਵਿੱਚ ਪਏ ਅਠਾਰਾਂ ਲੱਖ ਸੱਤਰ ਹਜ਼ਾਰ ਰੁਪਏ ਵੀ ਜ਼ਬਤ ਕਰ ਲਏ। ਲੁਧਿਆਣਾ ਦੀ ਪੁਲਿਸ ਨੇ ਥਾਣਾ ਡਿਵੀਜ਼ਨ ਨੰਬਰ ਸੱਤ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਹੈ ਕਿ ਮੁਲਜ਼ਮਾਂ ਨੇ ਜੇਈ ਦੀ ਇਤਰਾਜ਼ਯੋਗ ਵੀਡੀਓ ਦੇ ਆਧਾਰ ਤੇ ਜੇਈ ਦੀ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਹਰ ਮਹੀਨੇ ਤਨਖਾਹ ਲੈਂਦੇ ਰਹੇ। ਜੇਈ ਦਾ ਜੀਪੀ ਫੰਡ ਵੀ ਹੜੱਪ ਲਿਆ ਤੇ ਵੀਡੀਓ ਵਿੱਚ ਇੱਕ ਲੜਕੀ ਨੂੰ ਤੋਹਫੇ ਦੇਣ ਦੇ ਬਹਾਨੇ ਮੁਲਜ਼ਮਾਂ ਨੇ ਵੱਖ-ਵੱਖ ਸਮੇਂ ਦੇ ਜੇਈ ਦੇ ਕਰੀਬ ਵੀਹ ਲੱਖ ਰੁਪਏ ਸੋਨੇ ਦੇ ਗਹਿਣੇ ਲੈ ਲਏ। ਏਡੀਸੀਪੀ ਨੇ ਦੱਸਿਆ ਕਿ ਜੇਈ ਦੇ ਲੜਕੇ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹ ਅਸੀਂ ਤਿੰਨ ਸੌ ਇਕਤਾਲੀ ਨੰਬਰ ਐਫ ਆਈ ਆਰ ਦੇ ਵਿੱਚ ਕਰ ਰਹੇ ਹਾਂ, ਜਿਹੜੀ ਸਾਡੇ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਦਰਜ ਹੋਈ ਸੀ। ਇਹਦੇ ਵਿੱਚ ਜਿਹੜੀ ਤਿੰਨ ਸੌ ਚੁਰਾਸੀ, ਚਾਰ ਸੌ ਵੀਹ, ਸਤਾਹਠ ਅੱਠ ਇਕਹੱਤਰ ਦੇ ਤਹਿਤ ਅਸੀਂ ਦਰਜ ਕੀਤੀ ਸੀ। ਇਹਦੇ ਵਿੱਚ ਮੁਦਈ ਮੁਕੱਦਮਾ ਸੀਗੇ ਜਿਹੜੇ ਉਹਨਾਂ ਦੇ ਫਾਦਰ ਦੇ ਨਾਲ ਜਿਹੜੀ ਹੈਗੀ ਐਕਸਟੋਰਸ਼ਨ ਸੀ, ਜਿਹੜੀ ਬਲੈਕਮੇਲਿੰਗ ਕੀਤੀ ਗਈ ਸੀਗੀ। ਉਹਦੇ ਵਿੱਚ ਉਹਨਾਂ ਦੀ ਇੱਕ ਆਪੱਤੀਜਨਕ ਜਿਹੜੀ ਸੀਗੀ ਵੀਡੀਓ ਜਿਹੜੀ ਸੀਗੀ, ਉਹ ਇਹਨਾਂ ਦੋਸ਼ੀਆਂ ਦੇ ਹੱਥ ਲੱਗ ਗਈ ਸੀਗੀ ਔਰ ਇਸ ਵੀਡੀਓ ਨੂੰ ਯੂਜ਼ ਕਰਦੇ ਹੋਏ ਉਹਨਾਂ ਨੇ ਇਹਨਾਂ ਨੂੰ ਕਾਫੀ ਚਿਰ ਜਿਹੜਾ ਹੈਗਾ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਸੀਗਾ ਉਹਨਾਂ ਨੂੰ ਬਲੈਕਮੇਲ ਕੀਤਾ ਔਰ ਇਸ ਬਲੈਕਮੇਲਿੰਗ ਦੇ ਨਾਲ ਉਹਨਾਂ ਦੇ ਕਰੀਬ ਚੌਂਹਠ ਲੱਖ ਰੁਪਈਆ ਜਿਹੜਾ ਸੀਗਾ ਉਹਨਾਂ ਤੋਂ ਵੱਖ-ਵੱਖ ਤਰੀਕਾਂ ਤੋਂ ਲੈ ਲਿਆ। ਇਸ ਸਾਰੇ ਜਦੋਂ ਐਫ ਆਈ ਆਰ ਦਰਜ ਹੋਈ, ਇਹਨੂੰ ਸਾਰੇ ਨੂੰ ਸ- ਸੰਜੀਦਗੀ ਨੂੰ ਵੇਖਦੇ ਹੋਏ ਮਾਨਯੋਗ ਸਾਡੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਤੇ ਡੀ ਸੀ ਪੀ ਸਾਹਿਬ ਤੇਜਾ ਜੀ ਨੇ ਬੜੀ ਸੰਜੀਦਗੀ ਨਾਲ ਇਨਵੈਸਟੀਗੇਸ਼ਨ ਕਰਨ ਦੇ ਲਈ ਔਰ ਜਿਹਦੇ ਵਿੱਚ ਸਾਡੇ ਏ ਸੀ ਪੀ ਸੂਦ ਸਾਹਿਬ ਦੇ ਔਰ S H O division number ਸੱਤ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਹੈ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਜਿਹੜਾ ਹੈਗਾ ਇਹ ਸਾਰੇ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਸੀਗੇ ਅਸੀਂ ਗ੍ਰਿਫਤਾਰ ਕੀਤੇ, ਸਤਿੰਦਰ ਸਿੰਘ ਉਰਫ ਸੋਨੂ, ਰਾਮ ਸਿੰਘ ਥਾਪਾ, ਮਿਲੇਸ਼ ਥਾਪਾ ਤੇ ਦਲੇਰ ਸਿੰਘ। ਔਰ ਇਹਨਾਂ ਦੇ ਕੋਲੋਂ ਅਸੀਂ ਆਲਮੋਸਟ ਤਕਰੀਬਨ ਜਿਹੜੀ ਹੈਗੀ ਹੈ ਇਹਨਾਂ ਨੇ ਐਕਸਟੋਰਸ਼ਨ ਕੀਤਾ ਹੋਇਆ ਸੀਗਾ ਅਠਾਰਾਂ ਲੱਖ ਰੁਪਈਆ ਇਹਨਾਂ ਦੇ ਬੈਂਕ ਦੇ ਅਠਾਰਾਂ ਲੱਖ ਸੱਤਰ ਹਜ਼ਾਰ ਰੁਪਈਆ ਬੈਂਕ ਦੇ ਵਿੱਚ ਜਿਹੜਾ ਸੀਗਾ ਉਹ ਫਰੀਜ਼ ਕਰਾਇਆ। ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਇਸੇ ਪੈਸੇ ਦੇ ਦੌਰਾਨ ਜਿਹੜਾ ਵੱਖ-ਵੱਖ ਡੇਟਾਂ ਨੂੰ ਇਹਨਾਂ ਨੇ ਜਿਹੜਾ ਸੋਨਾ ਖਰੀਦਿਆ ਸੀਗਾ ਉਸ ਮਨੀ ਦੇ ਨਾਲ, ਉਹ ਵੀ ਇਹਨਾਂ ਕੋਲ ਅਸੀਂ ਬਰਾਮਦ ਕੀਤਾ। ਇਸ ਤੋਂ ਇਲਾਵਾ ਜਿਹੜੀ ਇਹਨਾਂ ਦੇ ਚਾਂਦੀ ਲਈ ਔਰ ਇਸ ਤੋਂ ਇਲਾਵਾ ਜਿਹੜੇ ਇਹਨਾਂ ਨੇ ਇਸ ਅਪਰਾਧ ਦੇ ਵਿੱਚ ਗੱਡੀ ਵਰਤੀ ਜਦੋਂ ਇਹ ਆਉਂਦੇ ਸੀਗੇ, ਉਹ ਵੀ ਜਿਹੜੀ ਐਸ ਯੂ ਵੀ ਅਸੀਂ ਜਿਹੜੀ ਹੈਗੀ ਹੈ ਰਿਕਵਰ ਕਰ ਲਈ ਹੈ। ਔਰ ਇਸ ਤਰ੍ਹਾਂ ਆਲਮੋਸਟ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਤਲਬ ਕਿ ਇਨਸਾਨ ਨੂੰ ਜਿਹਨੂੰ ਇੰਨੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਵੱਖ-ਵੱਖ ਡੇਟਾਂ ਤੋਂ ਹੈਵੀ ਅਮਾਊਂਟ ਦੇ ਨਾਲ ਬਲੈਕਮੇਲਿੰਗ ਕੀਤੀ ਗਈ ਸੀਗੀ, ਉਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਦੋਸ਼ੀ ਫੜ ਕੇ ਗ੍ਰਿਫਤਾਰ ਕਰਕੇ ਇਹ ਬਹੁਤ ਵੱਡੀ ਜਿਹੜੀ ਲੁਧਿਆਣਾ ਪੁਲਿਸ ਦੀ ਉਪਲਬਧੀ ਹੈ। Thank you.
Sir, ਕੀ ਬਰਾਮਦਗੀ ਕੀ ਹੋਈ ਹੈ ਇਹਨਾਂ ਕੋਲ ਜਿਹੜਾ?
ਇਹਨਾਂ ਦੇ ਕੋਲੋਂ ਜਿਹੜਾ ਸੀਗਾ, ਇਹਨਾਂ ਦੇ ਜਿੱਦਾਂ ਇਹਨਾਂ ਕੋਲ ਇਹਨਾਂ ਦੇ G P fund, G P F fund ਸੀਗੇ ਐਰਾ ਵਗੈਰਾ, ਕਿਉਂਕਿ ਸਰਕਾਰੀ ਮੁਲਾਜ਼ਮ ਸੀਗੇ ਸਾਰੇ, ਇਹਨਾਂ ਕੋਲ ਕਢਵਾ ਕੇ ਇਹਨਾਂ ਨੇ ਵੱਖ-ਵੱਖ ਤਰੀਕਾਂ ਨਾਲ ਹੀ ਜਿਹੜੇ ਸੀਗੇ ਪੈਸੇ ਲੈ ਕੇ ਬੈਂਕ 'ਚ ਪਾ ਲੈਂਦੇ ਸੀਗੇ, ਫਿਰ ਉਹਦੇ ਨਾਲ ਆਪਣੀ ਜਿਹੜੀ ਐਸ਼ਪਰਸਤੀ ਕਰਦੇ ਸੀਗੇ ਔਰ ਬੈਂਕ ਦੇ ਵਿੱਚ ਕਰਦੇ ਸੀ। ਉਸ ਤੋਂ ਇਲਾਵਾ ਇਹਨਾਂ ਨੇ ਜਿਹੜੇ ਆਪਣੇ ਸੀਗੇ ਵੱਖ-ਵੱਖ ਡੇਟਾਂ ਨੂੰ ਜਿਹੜੀ ਹੈਗੀਆਂ, ਕਿਸੇ ਨੂੰ ਆਪਣੀ ਜਿਹੜੀ ਗਰਲਫਰੈਂਡ ਨੂੰ ਸੀਗੀ ਜਾਂ ਆਪਣੀ ਫਰੈਂਡ ਸੀਗੇ, ਉਹਨਾਂ ਨੂੰ ਇਹਨਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਸੀਗੇ ਉਸ ਗੋਲਡ ਦੇ ਗੋਲਡ ਦੀਆਂ ਆਈਟਮਸ ਪੇਸ਼ ਕੀਤੀਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਮਹਿੰਗੇ ਮਹਿੰਗੇ ਜਿਹੜੇ ਸੀਗੇ ਆਪਣੇ ਹੁੰਦੇ ਆ ਜੁਐਲਰੀਜ਼ ਆਈਟਮਸ ਹੁੰਦੀਆਂ ਨੇ, ਉਹ ਲੈ ਕੇ ਜਿਹੜੀਆਂ ਸੀਗੀਆਂ ਉਹ ਗਿਫਟ ਕੀਤੀਆਂ ਅਤੇ ਉਹ ਵੀ ਸਾਰੀਆਂ ਰਿਕਵਰ ਕੀਤੀਆਂ।
ਸਰ, ਕਿੰਨਾ ਗੋਲਡ ਬਰਾਮਦ ਹੋਇਆ ਹੁਣ?
ਅਪਰੋਕਸੀਮੇਟਲੀ ਜਿਹੜੀ ਗੋਲਡ ਦੀ ਵੈਲਿਊ ਜਿਹੜੀ ਹੈਗੀ ਆ ਵੇਟ 'ਤੇ ਜਿਹੜਾ ਹੈਗਾ ਵੀਹ ਲੱਖ ਦੇ ਕਰੀਬ ਦਾ ਜਿਹੜਾ ਹੈਗਾ ਆ, ਉਹ ਗੋਲਡ ਦੀਆਂ ਆਈਟਮਸ ਤੁਹਾਨੂੰ ਦਿਖਾਈਆਂ ਹੈਗੀਆਂ, ਉਹ ਸਾਰੀਆਂ ਅਸੀਂ ਰਿਕਵਰ ਕੀਤੀਆਂ।
ਸਰ, ਇਹ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ? ਇਹਨਾਂ ਦੇ ਟੱਚ ਦੇ ਵਿੱਚ ਹੋਰ ਵੀ ਬੰਦੇ ਸੀਗੇ?
ਜਿਹੜਾ ਇਹਨਾਂ ਨੂੰ ਦੋ ਹਜ਼ਾਰ ਅਠਾਰਾਂ ਤੋਂ ਇਹਨਾਂ ਦੇ ਨਾਲ ਇਹ ਚਾ ਕੰਮ ਚੱਲ ਰਿਹਾ ਸੀਗਾ ਤੇ ਇਹਨਾਂ ਵੱਖ-ਵੱਖ ਤਰੀਕੇ ਨਾਲ ਇਹਨਾਂ ਨੂੰ ਕਰਦੇ ਰਹੇ। ਇਹਨਾਂ ਨੂੰ ਬਾਹਰੋਂ ਜਿਹੜਾ ਹੈਗਾ ਸਹਾਰਨਪੁਰ ਯੂਪੀ ਤੋਂ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ।
ਸਰ, ਇਹਨਾਂ ਦਾ ਕੋਈ ਹੋਰ ਪਿਛੋਕੜ ਰਿਕਾਰਡ ਕੋਈ ਇਸ ਤਰ੍ਹਾਂ ਦਾ ਕ੍ਰਿਮੀਨਲ?
ਇਹਨਾਂ ਦਾ ਕਾਫੀ ਕ੍ਰਿਮੀਨਲ ਰਿਕਾਰਡਸ ਹੈਗੇ ਆ ਅਤੇ ਹੋਰ ਵੀ ਇਹਨਾਂ ਖਿਲਾਫ ਕਾਫੀ ਸਾਨੂੰ ਦਰਖਾਸਤਾਂ ਜਿਹੜੀਆਂ ਹੈਗੀਆਂ ਮਸੂਲ ਹੋਈਆਂ, ਉਹਨਾਂ ਦੀ ਵੀ ਇਨਵੈਸਟੀਗੇਸ਼ਨ ਜਿਹੜੀ ਅਸੀਂ ਇਸੇ ਕੇਸ ਦੇ ਵਿੱਚ ਕਰਾਂਗੇ, ਜੋ ਉਹਨਾਂ ਦੇ ਤੱਥ ਹੋਣਗੇ ਉਸ ਹਿਸਾਬ ਨਾਲ ਉਹਨਾਂ ਦਾ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਇਹ, ਪਤਾ ਲੱਗਿਆ ਵੀ ਇਹ ਜਿਹੜੇ ਅ, ਆਰੋਪੀ ਸੀਗੇ, ਇਹ ਕਿਸੇ ਹੋਰ ਦੀ ਜ਼ਮੀਨ ਨੂੰ ਵੀ ਅ, ਵੇਚਣ ਦੀ ਅ, ਆੜ ਦੇ ਵਿੱਚ ਲੋਕਾਂ ਨੂੰ ਠੱਗਦੇ ਸੀਗੇ, ਪੈਸੇ ਕਾਫੀ ਬਰਾਮਦ ਮਤਲਬ ਉਹਨਾਂ ਕੋਲ ਲੈ ਲੈਂਦੇ ਸੀਗੇ।
ਇਸੇ ਇਹਨਾਂ ਜਿਹੜੇ ਮਦਈ ਸੀਗੇ, ਇਹਨਾਂ ਨੂੰ ਇਹਨਾਂ ਨੇ ਜਿਹੜਾ ਸੀਗਾ ਬਲੈਕਮੇਲ ਕਰਕੇ ਇਹਨਾਂ ਤੋਂ ਕੁਛ ਜਾਅਲੀ ਕਾ ਡਾਕੂਮੈਂਟਸ ਜਿਹੜੇ ਸੀਗੇ, ਜਾਅਲੀ ਹੋਰ ਦਸਤਾਵੇਜ਼ ਜਿਹੜੇ ਸੀਗੇ ਸਾਈਨ ਕਰਵਾ ਲਏ ਸੀਗੇ, ਔਰ ਉਹ ਵੀ ਦੌਰਾਨੇ ਜਿਹੜਾ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੂੰ ਵੀ ਇਹਨਾਂ ਨੇ ਮਿਸਯੂਜ਼ ਕਰਕੇ ਅੱਗੇ ਵੀ ਲੋਕਾਂ ਨਾਲ ਜਿਹੜੀਆਂ ਹੈਗੀਆਂ ਜਿਹੜੇ ਫਰਾਡ ਕੀਤੇ ਨੇ, but that is a part of investigation. ਹਜੇ ਸਾਡੇ ਕੋਲ ਐਜ਼ ਸੱਚ ਸਿੱਧੀ ਕੋਈ ਉਹਦੀ ਉਹ ਚੀਜ਼ ਨਹੀਂ ਆਈ ਹੈਗੀ, ਅਤੇ ਜਿਹੜੀ ਅਸੀਂ ਜਦੋਂ ਵੀ ਤੁਹਾਡੇ ਕੋਲ ਆਏਗੀ ਅਸੀਂ ਤੁਹਾਡੇ ਨਾਲ ਜ਼ਰੂਰ ਦੱਸਾਂਗੇ।
ਸਰ, ਇਹ ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕੀਤੇ, ਇਹ ਇੱਥੇ।
ਪੰਜਾਬ ਵਿੱਚ ਚਿੱਟੇ ਦਾ ਕਹਿਰ ਹੈ, ਇਸ ਦੇ ਬਾਵਜੂਦ ਵੀ ਪੁਲਿਸ ਕੁਝ ਨਹੀਂ ਕਰ ਰਹੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ਾ ਵੇਚਣ ਵਾਲੇ ਗੁੰਡਾਗਰਦੀ ਤੇ ਉਤਰੇ ਹੋਏ ਹਨ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੇ ਮੋਤਬਰ ਲੋਕੀ ਪੁਲਿਸ ਚੌਂਕੀ ਵਿੱਚ ਵੀ ਗਏ, ਪਰ ਫਿਰ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਆਲਮ ਇਹ ਹੈ ਕਿ ਨਸ਼ੇੜੀ ਹਮਲੇ ਕਰ ਰਹੇ ਹਨ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹਨਾਂ ਨਸ਼ੇੜੀਆਂ ਨੇ ਇੱਕ ਨੌਜਵਾਨ ਦਾ ਕਤਲ ਵੀ ਕਰ ਦਿੱਤਾ।
ਸ਼ੁੱਕਰਵਾਰ ਨੂੰ ਇੱਕ ਲੜਾਈ ਹੋਈ। ਲੜਾਈ ਦੇ ਵਿੱਚ ਜਿਹੜਾ ਹੈ ਬਿਕਰਮਜੀਤ ਸਿੰਘ ਦੀ ਮੌਤ ਹੋਈ ਸੀ, ਜਿਹਦੇ ਖਿਲਾਫ ਅਸੀਂ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਸੀ ਥਾਣਾ ਲੰਬੀ 'ਚ।
ਉਹਦੇ ਵਿੱਚ ਜਿਹੜੇ ਹੈ ਲੜਾਈ ਝਗੜਾ ਕਰਨ ਵਾਲੇ ਜਿਹੜੇ ਦੋਸ਼ੀ ਹੈ, ਅੱਠ ਮੁਲਜ਼ਮ ਸੀ, ਜਿਹਤੋਂ ਅਸੀਂ ਤਿੰਨ ਉਹਦੇ ਵਿੱਚੋਂ ਹਲੇ ਲੱਗੇ ਹੋਏ ਆ ਮਗਰ ਅਰੈਸਟ ਕਰਨੇ ਆ। ਤੇ ਉਹਨਾਂ ਦੀ ਇਹੀ ਸ਼ਰਤ ਸੀ ਧਰਨਾਕਾਰੀਆਂ ਦੀ ਕਿ ਜਿਹੜੇ ਹੈਗੇ ਆ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ ਉਹ ਕਿਸੇ ਹੋਰ ਐਸ ਤੋਂ ਕਰਾਈ ਜਾਵੇ। ਤੇ ਉਹਨਾਂ ਦੇ ਜੋ ਵੀ ਮੰਗਾਂ ਸੀਗੀਆਂ, ਸਾਰੀਆਂ ਸ਼ਰਤਾਂ ਅਸੀਂ ਜਿਹੜੀਆਂ ਮਨਜ਼ੂਰ ਕੀਤੀਆਂ। ਮੰਨਣ ਤੋਂ ਬਾਅਦ ਜਿਹੜਾ ਉਹਨਾਂ ਨੇ ਧਰਨਾ ਪੀਸਫੁਲੀ ਚੱਕ ਕੇ ਤੇ ਉਹਦਾ ਸੰਸਕਾਰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।